ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਵਰਲਡ ਟੂਰਿਜ਼ਮ ਡੇ ਦੇ ਮੌਕੇ ਤੇ ਹੋਟਲ ਮੈਨੇਜਮੈਂਟ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਗਿਆ। ਦਰਅਸਲ ਪੁਰਾਤਨ ਇਮਾਰਤ ਕਿਲ੍ਹਾ ਮੁਬਾਰਕ, ਜਿਸ ਨੂੰ ਸ਼ੋਕੇਸ ਕੀਤਾ ਗਿਆ ਤੇ ਇਸ ਦੇ ਨਾਲ ਇਹ ਵੀ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਹੋਰ ਉਪਰਾਲੇ ਕੀਤੇ ਜਾਣਗੇ। ਏਡੀਸੀ ਪੂਨਮ ਸਿੰਘ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਿਹੜੀਆਂ ਪੁਰਾਤਨ ਤੇ ਇਤਿਹਾਸਕ ਇਮਾਰਤਾਂ ਨੇ, ਉਹਨਾਂ ਨੂੰ ਜਿਹੜਾ ਜਿਉਂਦਾ ਰੱਖਣ ਦੇ ਲਈ, ਉਹਨਾਂ ਦੀ ਸਾਂਭ ਸੰਭਾਲ ਦੇ ਲਈ ਜਿਹੜੇ ਉਪਰਾਲੇ ਨੇ ਉਹ ਕੀਤੇ ਜਾ ਰਹੇ ਨੇ ਤੇ ਅਜਿਹੀਆਂ ਇਮਾਰਤਾਂ ਨੂੰ ਲੈ ਕੇ ਜਿਹੜੇ ਪ੍ਰਪੋਜ਼ਲ ਨੇ ਉਹ ਵੀ ਵਿਭਾਗਾਂ ਤੱਕ ਭੇਜ ਦਿੱਤੇ ਗਏ ਨੇ। ਹਾਲਾਂਕਿ ਜਦ ਪੱਤਰਕਾਰਾਂ ਦੇ ਵੱਲੋਂ ਪੁੱਛਿਆ ਗਿਆ ਕਿ ਕਈ ਇਮਾਰਤਾਂ ਜੋ ਕਿ ਹੁਣ ਖੰਡਰ ਬਣਦੀਆਂ ਜਾ ਰਹੀਆਂ ਨੇ, ਤੇ ਇਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਜਿੰਨੀਆਂ ਵੀ ਇਮਾਰਤਾਂ ਨੇ ਉਹਨਾਂ ਨੂੰ ਲੈ ਕੇ ਜ਼ਿਆਦਾਤਰ ਪ੍ਰਪੋਜ਼ਲ ਜਿਹੜੇ ਨੇ ਉਹ ਜਾ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਵੀ ਕੀਤੀ ਜਾਵੇਗੀ।
ਅੱਜ ਵਰਲਡ ਟੂਰਿਜ਼ਮ ਡੇ ਦੇ ਸਬੰਧ ਦੇ ਵਿੱਚ ਅਸੀਂ ਇੰਸਟੀਚਿਊਟ ਆਫ ਹੋਟਲ ਮੈਨੇਜਮੈਂਟ, ਜ਼ਿਲ੍ਹਾ ਪ੍ਰਸ਼ਾਸਨ, ਅਸੀਂ ਸਾਰਿਆਂ ਨੇ ਸੋਚਿਆ ਕਿ ਸਾਡੀ ਜਿਹੜੀ ਸਭ ਤੋਂ ਇੰਪੋਰਟੈਂਟ ਹੈਰੀਟੇਜ ਹੈ, ਜੋ ਸਾਡੀ ਧਰੋਹਰ ਹੈ ਕਿਲ੍ਹਾ ਮੁਬਾਰਕ, ਅਸੀਂ ਉਸ ਨੂੰ ਜਿਹੜਾ ਹੈਗਾ ਸ਼ੋਕੇਸ ਕਰਨਾ ਚਾਹੁੰਦੇ ਹਾਂ। ਸੋ ਇਸੇ ਕਰਕੇ ਅੱਜ ਇਸ ਦਿਨ ਨੂੰ ਖਾਸ ਤੌਰ ਤੇ ਚੁਣਿਆ ਗਿਆ ਔਰ ਮੈਂ ਬੜਾ ਧੰਨਵਾਦੀ ਹਾਂ ਸਾਰੇ ਅ, ਬਠਿੰਡਾ ਸ਼ਹਿਰ ਵਾਸੀਆਂ ਦਾ, ਟਰੀ ਲਵਰਸ ਸੁਸਾਇਟੀ, ਨੀਲ ਗਰਗ ਜੀ, ਹੋਟਲ ਐਸੋਸੀਏਸ਼ਨ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਰੈੱਡ ਕਰਾਸ, ਜਿਨ੍ਹਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇਹ ਉਪਰਾਲਾ ਕੀਤਾ। ਸੋ ਅੱਗੇ ਵੀ ਜਿਹੜੇ ਬਠਿੰਡਾ ਦੇ ਹੋਰ ਸਾਡੇ ਹਿਸਟੋਰੀਕਲ, ਜਿਸ ਤਰ੍ਹਾਂ ਫੋਰਟ ਹੈ ਸਾਡਾ, ਸਾਡਾ ਕਿਲ੍ਹਾ ਮੁਬਾਰਕ ਹੈਗਾ, ਹੋਰ ਸਾਡੇ ਜਿਹੜੇ ਹਿਸਟੋਰੀਕਲ ਮੋਨੂਮੈਂਟਸ ਹੈਗੇ, ਅਸੀਂ ਉਹਨਾਂ ਨੂੰ ਸੀਰੀਜ਼ ਵਾਈਜ਼ ਜਿਹੜਾ ਹੈਗਾ ਉਹ ਸ਼ੋਕੇਸ ਕਰਾਂਗੇ।
ਜਿਹੜੇ ਪੁਰਾਤਨ ਇਮਾਰਤ ਹੈ ਜੀ, ਉਹ ਲਗਾਤਾਰ ਖਤਮ ਹੁੰਦੀਆਂ ਜਾ ਰਹੀਆਂ, ਉਹਨਾਂ ਦੀ ਸੰਭਾਲ ਉਨੀ ਹੋ ਨਹੀਂ।
ਅਸੀਂ ਅ, ਹੁਣ ਇੱਕ ਪਲਾਨ ਬਣਾ ਰਹੇ ਹੈਗੇ ਆ ਜੀ ਪੁਰਾਤਨ ਇਮਾਰਤਾਂ ਨੂੰ ਸੰਭਾਲਣ ਦਾ ਵੀ। ਕੁਛ ਕੁ ਇਮਾਰਤਾਂ ਜਿਹੜੀਆਂ ਹੈਗੀਆਂ ਪਿੱਛੇ ਜੇ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ ਮਾਨਸਾ ਦੇ ਵਿੱਚ ਵੀ, ਬਠਿੰਡਾ ਦੇ ਵਿੱਚ ਵੀ ਉਹਨਾਂ ਦੀ ਰੈਨੋਵੇਸ਼ਨ ਵੀ ਸ਼ੁਰੂ ਹੋਈ ਹੈ। ਸੋ ਹੌਲੀ ਹੌਲੀ ਕਰਕੇ ਅਸੀਂ ਇਸ ਨੂੰ ਕੰਪਲੀਟ ਕਰ ਰਹੇ ਹਾਂ।
ਪਰ ਕੁਝ ਇਮਾਰਤਾਂ ਜਿਹੜੀਆਂ ਆਰਕੀਓਲੋਜੀਕਲ ਹੁੰਦੀਆਂ, Archaeological Survey of India department ਦੀਆਂ, ਲੇਕਿਨ ਕੁਝ ਸਟੇਟ ਗਵਰਨਮੈਂਟ ਦੀਆਂ, ਜਿਹੜੀਆਂ ਸਟੇਟ ਗਵਰਨਮੈਂਟ ਨੇ ਉਹਨਾਂ ਵੱਲ ਤਾਂ ਬਿਲਕੁਲ ਹੀ ਧਿਆਨ ਨਹੀਂ ਗਾ, ਉਹ ਤਾਂ ਉਸੇ ਤਰ੍ਹਾਂ ਹੀ ਜਿਹੜੀਆਂ ਬਿਲਕੁਲ ਰੁਲਦੀਆਂ ਨੇ।
ਅ, ਜੀ, ਅ, ਇਹਦੇ ਵਿੱਚ ਇਸ ਤਰ੍ਹਾਂ ਹੋ ਜਾਂਦਾ ਹੈ ਜੀ ਕਿ ਅ, ਸਾਨੂੰ ਬੜਾ ਸੋਚ ਸਮਝ ਕੇ ਉਹਨਾਂ ਇਮਾਰਤਾਂ ਨੂੰ ਆਪਾਂ ਨੂੰ ਹੱਥ ਲਾਉਣਾ ਪੈਂਦਾ ਹੈ। ਸੋ ਇੱਕ ਉਹਦਾ ਵਿਸ਼ੇਸ਼ ਇੱਕ ਪਲਾਨ ਬਣਦਾ ਹੈ ਕਿ ਉਹ ਇਮਾਰਤ ਜਿਹੜੀ ਹੈਗੀ ਉਹ ਖਰਾਬ ਵੀ ਨਾ ਹੋਵੇ, ਉਹਨੂੰ ਜਿਹੜਾ ਉਹਦਾ ਓਰੀਜਨਲ ਸ਼ੇਪ ਹੈ ਅਸੀਂ ਉਹਦੇ 'ਚ ਬਚਾ ਸਕੀਏ। ਮੋਸਟਲੀ ਪ੍ਰਪੋਜ਼ਲਸ ਗਏ ਹੋਏ ਹੈ, ਜਿੱਥੇ ਇੱਕ ਅੱਧੀ ਜਗ੍ਹਾ ਤੇ ਨਹੀਂ ਗਏ ਹੋਏ ਉਹ ਅਸੀਂ ਜਿਹੜਾ ਹੈਗਾ ਇਸ ਛੇ ਸੱਤ ਮਹੀਨਿਆਂ ਦੇ ਵਿੱਚ ਭੇਜ ਵੀ ਦੇਣਾ ਹੈ। ਇਹ ਬਹੁਤ ਜ਼ਰੂਰੀ ਹੈ ਕਿ ਜਿਹੜੀਆਂ ਸਾਡੀਆਂ ਪੁਰਾਤਨ ਇਮਾਰਤਾਂ ਹੈ, ਜਿਹੜੀਆਂ ਸਾਡੀਆਂ ਧਰੋਹਰ ਹੈਗੀਆਂ, ਜਿਹੜੀਆਂ ਸਾਡੀਆਂ ਹਿਸਟੋਰੀਕਲ ਇਮਾਰਤਾਂ ਹੈਗੀਆਂ, ਅਸੀਂ ਉਹਨਾਂ ਨੂੰ ਸਾਂਭ ਸੰਭਾਲ ਕਰਕੇ ਦੱਸੀਏ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਤਾਂ ਅਸੀਂ ਅੱਗੇ ਆਪਣੇ ਇਤਿਹਾਸ ਬਾਰੇ ਔਰ ਮੈਂ ਕਹਿ ਕਹਾਂਗੀ ਕਿ ਆਪਣੇ ਸ਼ਾਨਦਾਰ ਇਤਿਹਾਸ ਬਾਰੇ ਜਿਹੜਾ ਹੈ ਉਹ ਦੱਸਣਾ ਹੈ।
ਕੋਈ ਪਤਾ ਲੱਗੇ ਬਠਿੰਡੇ ਦੇ ਵਿੱਚ ਕਿੰਨੀਆਂ ਕੁ ਐਸੀਆਂ ਇਮਾਰਤਾਂ ਜਿਹੜੀਆਂ ਸਾਡੀਆਂ ਹਿਸਟੋਰੀਕਲ ਨੇ?
ਵੈਸੇ ਤਾਂ ਦੇਖੋ ਜੀ, ਬਠਿੰਡਾ ਸ਼ਹਿਰ ਆਪਦੇ ਆਪ ਦੇ ਵਿੱਚ ਹੀ ਬੜਾ ਮਾਨਮੱਤਾ ਤੇ ਪੁਰਾਤਨ ਸ਼ਹਿਰ ਹੈ ਔਰ ਖਾਸ ਤੌਰ ਤੇ ਮੈਂ ਇਹ ਕਹਾਂਗੀ ਕਿ ਸਾਰੀਆਂ ਜਿਹੜੀਆਂ ਇਮਾਰਤਾਂ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਨਾਲ ਜਿਹੜਾ ਅਸੀਂ ਰਲ ਕੇ ਇੱਕ ਪਲਾਨ ਜਿਹੜਾ ਹੈਗਾ ਉਹ ਬਣਾਵਾਂਗੇ। ਸੋ ਜਲਦੀ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ।